ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਮੁੱਦਾ ਬਹੁਤ ਜ਼ਿਆਦਾ ਗਰਮਾਇਆ ਹੋਇਆ ਆ, shahzad Bhatti ਵਰਸਸ rozer Sandhu। ਗੱਲਬਾਤ ਕੀ ਆ, ਜਿਵੇਂ ਕਿ ਆਪਾਂ ਨੂੰ ਸਾਰੀਆਂ ਨਿਊਜ਼ਾਂ ਵਗੈਰਾ ਦੇਖ ਕੇ ਪਤਾ ਲੱਗਿਆ ਆ, ਤਾਂ ਗੱਲਬਾਤ ਇੱਦਾਂ ਆ, rozer Sandhu TikTok ਤੇ ਲਾਈਵ ਹੁੰਦਾ ਸੀ। ਟਿਕਟੋਕ ਇੰਡੀਆ ਦੇ ਵਿੱਚ ਤਾਂ ਬੈਨ ਹੈ, rozer Sandhu ਕਿਸੇ ਹੋਰ ਕੰਟਰੀ ਦੇ ਵਿੱਚ ਰਹਿੰਦਾ ਸੀ ਪਹਿਲਾਂ, ਤਾਂ ਉਹਨੇ ਟਿਕਟੋਕ ਲਾਈਵ ਦੇ ਵਿੱਚ ਇਸਲਾਮ ਬਾਰੇ ਗਲਤ ਕਿਹਾ। ਇਹ ਕਹਿਣਾ ਆ shahzad Bhatti ਦਾ। ਬਾਕੀ ਕੀ ਸੱਚਾਈ ਆ ਇਸ ਬਾਰੇ ਤਾਂ ਕੁਝ ਪਤਾ ਨਹੀਂ। ਫਿਰ shahzad Bhatti ਨੇ ਕਿਹਾ ਵੀ ਤੂੰ ਦੁਨੀਆ ਦੇ ਜਿਸ ਮਰਜ਼ੀ ਕੋਨੇ 'ਤੇ ਜਾਈਂ, ਪਰ ਤੈਨੂੰ ਸਬਕ ਜ਼ਰੂਰ ਸਿਖਾਵਾਂਗੇ। ਫਿਰ shahzad Bhatti ਨੇ ਇੰਡੀਆ ਦੇ ਵਿੱਚ ਜਲੰਧਰ 'ਚ ਗ੍ਰਨੇਡ ਹਮਲਾ ਕਰਾਇਆ rozer Sandhu 'ਤੇ, ਤੇ rozer Sandhu ਤੋਂ ਐਡਰੈਸ ਮੰਗਿਆ ਤਾਂ rozer Sandhu ਨੇ ਆਪਣੀ ਇੱਕ ਵੀਡੀਓ ਦੇ ਵਿੱਚ ਲਾਈਵ ਆ ਕੇ ਐਡਰੈਸ ਵੀ shahzad Bhatti ਨੂੰ ਦੇ ਦਿੱਤਾ। ਤਾਂ ਇੱਥੇ ਇਹ ਗਲਤੀ ਵੀ ਕਰ ਬੈਠਾ rozer Sandhu। ਬਾਕੀ ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ? ਸੋਸ਼ਲ ਮੀਡੀਆ 'ਤੇ ਕੁਝ ਵੀਰਾਂ ਦੇ ਮੈਸੇਜ ਆ ਰਹੇ ਸੀ ਵੀ ਇਹ ਮੁੱਦਾ ਚੱਲ ਕੀ ਰਿਹਾ ਹੈ, ਇੱਕ ਵੀਡੀਓ ਬਣਾ ਕੇ ਦੱਸੋ ਸਾਰਾ ਕੁਝ। ਤਾਂ ਇਹ ਆ ਦੋਸਤੋ ਸਾਰਾ ਮੁੱਦਾ, ਕੀ ਗੱਲਬਾਤ ਆ ਇਸ ਮੁੱਦੇ ਦੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ rozer Sandhu ਨੇ ਗਲਤ ਬੋਲਿਆ ਇਸਲਾਮ ਬਾਰੇ ਜਾਂ ਫਿਰ ਨਹੀਂ, ਇਹ ਵੀ ਜ਼ਰੂਰ ਦੱਸਿਓ। ਬਾਕੀ ਪੰਜਾਬ ਤੋਂ ਰਿਲੇਟਡ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।